ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਇੱਕ ਨਵੀਂ ਧਾਰਮਿਕ ਲੜੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਜੋ ਕਿ ਬ੍ਰਹਮ ਗਿਆਨੀ ਸ਼੍ਰੀ ਮਾਨ ਸੰਤ ਬਾਬਾ ਗੁਰਦੀਪ ਸਿੰਘ ਜੀ ਦੇ ਰੂਹਾਨੀ ਜੀਵਨ ਦੀਆਂ ਝਲਕੀਆਂ ਤੇ ਆਧਾਰਿਤ ਹੈ। ਇਸ ਲੜੀ ਦੇ ਪਹਿਲੇ ਭਾਗ ਵਿੱਚ ਅਸੀਂ ਇਸ ਮਹਾਨ ਸੰਸਥਾ ਬਾਰੇ ਸੰਖੇਪ ਵਿੱਚ ਜਾਣਕਾਰੀ ਪ੍ਰਾਪਤ ਕਰਾਂਗੇ। ਜਿਵੇਂ ਕਿ ਗੁਰਬਾਣੀ ਵਿੱਚ ਕਿਹਾ ਗਿਆ ਹੈ, ਨਵਖੰਡ ਪ੍ਰਿਥਮੀ ਸਾਜ ਹਰ ਰੰਗ ਸਵਾਰਿਆ। ਭਾਈ ਗੁਰਦਾਸ ਜੀ ਨੇ ਵੀ ਇਸ ਦਾ ਜ਼ਿਕਰ ਕੀਤਾ ਹੈ, ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਠੋਆ। ਇਸ ਧਰਤੀ ਨੂੰ ਨੌ ਖੰਡਾਂ ਵਿੱਚ ਵੰਡਿਆ ਗਿਆ ਹੈ। ਪੁਰਾਣਾਂ ਵਿੱਚ ਇੱਕ ਕਥਾ ਅਨੁਸਾਰ ਇੱਕ ਰਾਜੇ ਨੇ ਰਥ ਚਲਾ ਕੇ ਜੰਬੂਦੀਪ ਨੂੰ ਨੌ ਹਿੱਸਿਆਂ ਵਿੱਚ ਵੰਡਿਆ ਸੀ, ਜਿਸ ਵਿੱਚੋਂ ਇੱਕ ਹਿੱਸਾ ਭਾਰਤ ਵਰਸ਼ ਬਣਿਆ। ਵੇਦ ਵਿਆਸ ਨੇ ਮਹਾਭਾਰਤ ਵਿੱਚ ਲਿਖਿਆ ਹੈ, ਸੁਦਰਸ਼ਨਮ ਪ੍ਰਵਕਸ਼ਾਮੀ ਦਵੀਪਮ ਤੂ ਕੁਰੂ ਨੰਦਨ ਪਰਿਮੰਡਲੋ ਮਹਾਰਾਜ ਦਵੀਪੋਂ ਸੌ ਚੱਕਰ ਸੰਸਥਿਤਾ। ਯਥਾ ਹੀ ਉਸ ਸਮੇਂ ਦੇ ਜੰਬੂ ਦੀਪ ਦਾ ਨਕਸ਼ਾ ਅੱਜ ਦੇ ਏਸ਼ੀਆ ਮਹਾਦੀਪ ਵਰਗਾ ਸੀ। ਭਾਰਤ ਇੱਕ ਧਰਮ ਨਿਰਪੱਖ ਦੇਸ਼ ਹੈ। ਇਸ ਦੇਸ਼ ਵਿੱਚ ਕਈ ਭਾਸ਼ਾਵਾਂ, ਧਰਮ ਅਤੇ ਸੰਸਕ੍ਰਿਤੀਆਂ ਦੀ ਉਤਪਤੀ ਹੋਈ। ਇਸ ਦੇਸ਼ ਵਿੱਚ ਵੱਡੇ ਵੱਡੇ ਰਿਸ਼ੀ, ਮੁਨੀ, ਪੀਰ, ਪੈਗੰਬਰ, ਗੁਰੂ ਧਰਮਾਤਮਾਵਾਂ ਨੇ ਤਤ ਗਿਆਨ, ਯੋਗ ਸਾਧਨਾ, ਧਿਆਨ ਦੇ ਮਾਧਿਅਮ ਨਾਲ ਇਸ ਦੇਸ਼ ਨੂੰ ਨਹੀਂ ਬਲਕਿ ਸਾਰੇ ਸੰਸਾਰ ਨੂੰ ਰੂਹਾਨੀਅਤ ਦਾ ਗਿਆਨ ਵੰਡਿਆ। ਇਸ ਦੇਸ਼ ਵਿੱਚ ਇੱਕ ਮੱਧਰ ਦੇਸ਼ ਹੈ, ਜਿਸ ਨੂੰ ਅੱਜਕੱਲ੍ਹ ਪੰਜਾਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਦੇਸ਼ ਵਿੱਚ ਗੁਰੂ ਪੀਰ ਅਤੇ ਬੜੇ-ਬੜੇ ਬੰਦਗੀ ਵਾਲੇ ਮਹਾਂਪੁਰਖਾਂ ਨੇ ਅਵਤਾਰ ਧਾਰਨ ਕੀਤਾ। ਯਾਦ ਰਹੇ, ਇਸ ਧਰਤੀ ਦਾ ਕੋਨਾ-ਕੋਨਾ ਮੇਰੇ ਗੁਰਦੇਵ ਗੁਰੂ ਨਾਨਕ ਜੋਤ ਨੇ ਚਰਨ ਪਾ ਕੇ ਪਵਿੱਤਰ ਕੀਤਾ ਹੈ। ਐਸੀ ਧਰਤੀ ਨੂੰ ਬਾਰੰਬਾਰ ਨਮਸਕਾਰ ਹੈ। ਇਸ ਪੰਜਾਬ ਦੀ ਧਰਤੀ ਤੇ ਅਨੇਕਾਂ ਹੀ ਬ੍ਰਹਮ ਗਿਆਨੀ ਮਹਾਂਪੁਰਖ ਹੋਏ ਹਨ, ਜਿਨ੍ਹਾਂ ਦਾ ਨਾਮ ਜਿਵੇਂ ਤਾਰਿਆਂ ਵਿੱਚੋਂ ਧੂ ਤਾਰਾ ਸ੍ਰੇਸ਼ਟ ਹੈ, ਉਵੇਂ ਹੀ ਬਾਬਾ ਸਾਹਿਬ ਸਿੰਘ ਜੀ ਬੇਦੀ ਊਨਾ ਸਾਹਿਬ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅੰਸ ਬੰਸ ਵਿੱਚੋਂ ਹੋਏ ਹਨ, ਜਿਨ੍ਹਾਂ ਨੇ ਸਮਾਂ ਆਉਣ ਤੇ ਲੱਕੜ ਦੀਆਂ ਤੋਪਾਂ ਚਲਾਈਆਂ। ਯਾਦ ਰਹੇ, ਮੇਰੇ ਗੁਰਦੇਵ ਧੰਨ ਸ਼੍ਰੀ ਗੁਰੂ ਕਲਗੀਧਰ ਜੀ ਨੇ ਵੀ ਇੱਕ ਸਿੱਖ ਦੁਆਰਾ ਇਮਲੀ ਦੀ ਲੱਕੜ ਦੀ ਤੋਪ ਫੇਟਾ ਕੀਤੀ ਹੋਈ ਚਲਾਈ। ਐਸੇ ਹੀ ਚਮਕਦੇ ਸਿਤਾਰੇ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲੇ ਹੋਏ ਹਨ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਬੇਨਤੀ ਕਰਨ ਤੇ ਅਟਕ ਦਰਿਆ ਰੋਕਿਆ। ਯਾਦ ਰਹੇ, ਸੰਤ ਬੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੇ ਨਾਲ ਬਾਈ ਹਜ਼ਾਰ ਤਿਆਰ ਬਰ ਤਿਆਰ ਗੁਰਮੁਖ ਪਿਆਰੇ ਹਰ ਸਮੇਂ ਨਾਲ ਰਹਿੰਦੇ ਹੁੰਦੇ ਸਨ। ਜਦ ਫੌਜਾਂ ਚੜ੍ਹ ਕੇ ਆ ਰਹੀਆਂ ਸਨ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਕਿ ਦਰਿਆ ਬਹੁਤ ਭਰ ਕੇ ਵਗ ਰਿਹਾ ਹੈ, ਇਸ ਨੂੰ ਪਾਰ ਕਰਨਾ ਵੀ ਜ਼ਰੂਰੀ ਹੈ ਅਤੇ ਆਪ ਜੀ ਕਿਰਪਾ ਕਰੋ। ਤਾਂ ਉਸ ਸਮੇਂ ਸੰਤ ਮਹਾਂਪੁਰਖ ਸੰਤ ਬਾਬਾ ਬੀਰ ਸਿੰਘ ਜੀ ਕਹਿਣ ਲੱਗੇ ਕਿ ਅਸੀਂ ਇਸ ਦਰਿਆ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਂਗੇ, ਦਰਿਆ ਉਤਰ ਜਾਵੇਗਾ ਅਤੇ ਤੁਹਾਡੀਆਂ ਸਾਰੀਆਂ ਫੌਜਾਂ ਪਾਰ ਲੰਘ ਜਾਣ। ਐਸਾ ਹੀ ਕੀਤਾ ਮਹਾਂਪੁਰਖਾਂ ਨੇ। ਦਰਿਆ ਵਿੱਚ ਆਪਣਾ ਹਾਥੀ ਖੜਾ ਕਰ ਦਿੱਤਾ ਅਤੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਦਿੱਤਾ। ਐਸਾ ਕਰਨ ਦੀ ਦੇਰ ਸੀ ਕਿ ਦਰਿਆ ਉਤਰ ਗਿਆ ਅਤੇ ਫੌਜਾਂ ਪਾਰ ਲੰਘ ਗਈਆਂ, ਪਰ ਉਹਨਾਂ ਵਿੱਚੋਂ ਨੱਬੇ ਫੌਜੀ ਨਾ ਲੰਘੇ। ਉਹ ਕਹਿਣ ਲੱਗੇ, ਦਰਿਆ ਵਿੱਚ ਕਿਹੜੀ ਕੰਧ ਹੋ ਗਈ? ਐਵੇਂ ਮਹਾਂਪੁਰਖਾਂ ਦਾ ਨਾਮ ਹੋਵੇਗਾ ਕਿ ਇਹਨਾਂ ਲੰਘਾ ਦਿੱਤਾ ਹੈ। ਦਰਿਆ ਤਾਂ ਆਪ ਹੀ ਉਤਰ ਗਿਆ, ਅਸੀਂ ਆਪੇ ਲੰਘ ਜਾਵਾਂਗੇ। ਇੱਧਰ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਮਹਾਂਪੁਰਖਾਂ ਨੇ ਹਾਥੀ ਦਰਿਆ ਚੋਂ ਬਾਹਰ ਕੱਢਿਆ ਤਾਂ ਉੱਧਰ ਉਹਨਾਂ ਨੱਬੇ ਜਾਣਿਆਂ ਨੇ ਛਾਲਾਂ ਮਾਰ ਦਿੱਤੀਆਂ। ਸਾਰੇ ਦਰਿਆ ਵਿੱਚ ਰੁੜ ਗਏ, ਜਿਨ੍ਹਾਂ ਵਿੱਚੋਂ ਕੇਵਲ ਤਿੰਨ ਬਚੇ ਸਨ। ਉਹਨਾਂ ਤਿੰਨਾਂ ਵਿੱਚੋਂ ਇੱਕ ਭਾਈ ਸੁਖਚੈਨ ਸਿੰਘ ਪਮਰੌਲਾ ਨੇੜੇ ਰੁਦਰਪੁਰ ਦਾ ਹੈ, ਜਿਸ ਦਾ ਨਾਨਾ ਸੀ, ਜਿਸ ਨੇ ਇਹ ਸਾਰੀ ਗੱਲ ਆਪਣੀ ਜ਼ਬਾਨੀ ਆਪਣੇ ਪਰਿਵਾਰ ਨੂੰ ਸੁਣਾਈ। ਬ੍ਰਹਮਗਿਆਨੀ ਮਹਾਂਪੁਰਖਾਂ ਦੇ ਵਿੱਚ ਬੜੇ-ਬੜੇ ਦੇਸ਼ ਭਗਤ ਵੀ ਹੋਏ ਹਨ। ਉਹਨਾਂ ਦੇਸ਼ ਭਗਤਾਂ ਵਿੱਚੋਂ ਚਮਕਦੇ ਸਿਤਾਰੇ ਸੰਤ ਬਾਬਾ ਮਹਾਰਾਜ ਸਿੰਘ ਜੀ ਹੋਏ ਹਨ। ਉਹਨਾਂ ਨੇ ਸੰਗਤ ਦੇ ਵਿੱਚ ਬੇਨਤੀ ਕੀਤੀ ਸੀ ਕਿ ਜਿਨ੍ਹਾਂ ਕੋਲ ਚਾਰ ਪੁੱਤਰ ਹਨ ਉਹ ਦੋ ਦੇ ਦੇਵੋ, ਜਿਨ੍ਹਾਂ ਕੋਲ ਪੰਜ ਹਨ ਉਹ ਤਿੰਨ ਦੇ ਦੇਵੋ। ਭਾਵ ਕਿ ਦੋ ਪੁੱਤਰ ਆਪਣੇ ਕੋਲ ਰੱਖ ਕੇ ਬਾਕੀ ਸਾਰੇ ਭੇਟਾ ਕਰੋ ਤਾਂ ਕਿ ਦੁਸ਼ਟ ਸਰਕਾਰ ਨਾਲ ਟਾਕਰਾ ਲਿਆ ਜਾ ਸਕੇ। ਸੰਗਤ ਨੇ ਇੱਕ ਦਿਨ ਤੇਤੀ ਹਜ਼ਾਰ ਪੁੱਤਰ ਭੇਟਾ ਕਰ ਦਿੱਤੇ। ਮਹਾਂਪੁਰਖਾਂ ਨੇ ਆਪਣੀ ਕਈ ਮੁਰਬੇ ਜ਼ਮੀਨ ਜੋ ਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਸੀ, ਉਹ ਵੇਚ ਕੇ ਹਥਿਆਰ ਖਰੀਦੇ ਅਤੇ ਸੌ ਸੌ ਦਾ ਜੱਥਾ ਬਣਾ ਕੇ ਹਥਿਆਰ ਵੰਡ ਕੇ ਹੁਕਮ ਕੀਤਾ ਕਿ ਇੱਕੋ ਦਿਨ ਇੱਕੋ ਸਮੇਂ ਸਾਰੇ ਪੰਜਾਬ ਵਿੱਚ ਇਸ ਜ਼ਾਲਮ ਸਰਕਾਰ ਤੇ ਹੱਲਾ ਬੋਲ ਕੇ ਇਹਨਾਂ ਦੇ ਪੈਰ ਹਿਲਾ ਦਿੱਤੇ ਜਾਣ। ਸਮਾਂ ਆਉਣ ਤੇ ਇਹਨਾਂ ਦੀ ਗ੍ਰਿਫਤਾਰੀ ਹੋਈ। ਅੰਗਰੇਜ਼ ਸਰਕਾਰ ਨੇ ਇਹਨਾਂ ਨੂੰ ਕਾਲੇ ਪਾਣੀ ਭੇਜ ਦਿੱਤਾ, ਜਿਸ ਨੂੰ ਅੱਜਕੱਲ੍ਹ ਸਿੰਘਾਪੁਰ ਕਿਹਾ ਜਾਂਦਾ ਹੈ। ਉੱਥੇ ਮਹਾਂਪੁਰਖਾਂ ਦੀ ਯਾਦਗਾਰ ਹੈ। ਇਸ ਸੰਪਰਦਾਇ ਵਿੱਚ ਕਰਨੀ ਕਮਾਈ ਵਾਲੇ ਮਹਾਂਪੁਰਖ ਸੰਤ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਹੋਏ, ਜਿਨ੍ਹਾਂ ਨੇ ਬਖਸ਼ਿਸ਼ ਕਰਕੇ ਇੱਕ ਸੌ ਇੱਕ ਗੁਰਮੁਖਾਂ ਨੂੰ ਬ੍ਰਹਮ ਗਿਆਨ ਦੀ ਦਾਤ ਬਖਸ਼ੀ ਅਤੇ ਗੁਰੂ ਚਰਨਾਂ ਨਾਲ ਜੋੜਿਆ। ਉਹਨਾਂ ਵਿੱਚ ਇੱਕ ਸੰਤ ਮਹਾਰਾਜ ਸੰਤ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਹਨ। ਐਸੇ ਬ੍ਰਹਮ ਗਿਆਨੀ ਸੰਤ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਦੀ ਚਰਨ ਛੋਹ ਪ੍ਰਾਪਤ ਕਰਨ ਵਾਲੇ ਸ਼੍ਰੀ ਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਹੋਏ ਹਨ। ਰਾੜਾ ਸਾਹਿਬ ਵਾਲਿਆਂ ਦੀ ਕਿਰਪਾ ਦੇ ਪਾਤਰ ਸ਼੍ਰੀ ਮਾਨ ਸੰਤ ਵਰਿਆਮ ਸਿੰਘ ਜੀ ਰਤਵਾੜਾ ਸਾਹਿਬ ਵਾਲੇ ਮਹਾਂਪੁਰਖਾਂ ਦਾ ਮਿਲਾਪ ਸ਼੍ਰੀ ਮਾਨ ਸੰਤ ਬਾਬਾ ਗੁਰਦੀਪ ਸਿੰਘ ਜੀ ਖੂਬੀਆ ਨੰਗਲ ਵਾਲਿਆਂ ਨੂੰ ਪਹਿਲੀ ਵਾਰ ਸੰਨ ਉੱਨੀ ਸੌ ਸੜਸਠ ਵਿੱਚ ਰੁਦਰਪੁਰ ਗੁਰਦੁਆਰਾ ਸਾਹਿਬ ਹੋਇਆ। ਉਸੇ ਹੀ ਲੜੀ ਦੇ ਵਿੱਚ ਖੂਬੀਆ ਨੰਗਲ ਵਾਲੇ ਮਹਾਂਪੁਰਖ ਵੱਡੇ ਮਹਾਂਪੁਰਖਾਂ ਦਾ ਹੁਕਮ ਮੰਨ ਕੇ ਸੇਵਾ ਵਿੱਚ ਆਪਣਾ ਸਾਰਾ ਜੀਵਨ ਲਾ ਦਿੱਤਾ। ਐਸੀ ਕਰਨੀ ਕਮਾਈ ਬੰਦਗੀ ਵਾਲੇ ਮਹਾਂਪੁਰਖਾਂ ਦੇ ਜੀਵਨ ਬਾਰੇ ਅਸੀਂ ਅਗਲੇ ਭਾਗਾਂ ਵਿੱਚ ਸੰਗਤ ਨੂੰ ਸਰਵਣ ਕਰਾਵਾਂਗੇ। ਉਹਨਾਂ ਤੋਂ ਬਾਅਦ ਅੱਜ ਕੱਲ੍ਹ ਉਹਨਾਂ ਹੀ ਮਹਾਂਪੁਰਖਾਂ ਤੋਂ ਵਰੋਸਾਏ ਹੋਏ ਸੰਤ ਮਹਾਂਪੁਰਖ ਸੰਤ ਬਾਬਾ ਸਤਨਾਮ ਸਿੰਘ ਜੀ ਇਸ ਸੇਵਾ ਨੂੰ ਨਿਰੰਤਰ ਚਲਾ ਰਹੇ ਹਨ। ਅੱਜ ਦੀ ਇਸ ਜਾਣਕਾਰੀ ਭਰਪੂਰ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਭਾਗ ਵਿੱਚ ਅਸੀਂ ਬ੍ਰਹਮ ਗਿਆਨੀ ਸ਼੍ਰੀ ਮਾਨ ਸੰਤ ਬਾਬਾ ਗੁਰਦੀਪ ਸਿੰਘ ਜੀ ਦੇ ਰੂਹਾਨੀ ਸਫ਼ਰ ਅਤੇ ਜੀਵਨ ਦੀਆਂ ਹੋਰ ਅਨਮੋਲ ਝਲਕੀਆਂ ਬਾਰੇ ਗੱਲ ਕਰਾਂਗੇ। ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ ਤਾਂ ਜੋ ਤੁਸੀਂ ਸਾਡੀ ਕੋਈ ਵੀ ਵੀਡੀਓ ਮਿਸ ਨਾ ਕਰੋ। ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।